ਹਰੋ ਜੀ ਤਰ੍ਹਾਂ ਹਰ ਵਾਰ ਦੀ ਤਰ੍ਹਾਂ ਤੁਹਾਡਾ ਸਵਾਗਤ ਹੈ ਜਿਹੜੇ ਜਿਹੜੇ মিডিਆ ਮੰਚ ਜਿਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਅੱਜ ਇੱਕ ਐਸੇ ਵਿਸ਼ੇ ਤੇ ਗੱਲ ਕਰਨੀ ਹੈ ਜਿਹਦੇ ਬਾਰੇ ਲੋਕ ਵੀ ਪੁੱਛ ਰਹੇ ਨੇ ਜੀ ਕਿ ਇਹਦਾ ਸਮਝ ਨਹੀਂ ਆ ਰਹੀ ਕਿ ਬੀਜੇਪੀ ਜਿਹੜੀ ਉਦੀ ਜਿਹੜੀ ਪਾਲਿਸੀ ਉਹ ਪਾਕਿਸਤਾਨ ਦੇ ਖਿਲਾਫ ਹੈ ਜਾਂ ਲੋਕਾਂ ਦੇ ਖਿਲਾਫ ਹੈ ਜੇ ਤਾਂ ਕੋਈ ਕਲਾਕਾਰ ਪਾਕਿਸਤਾਨੀ ਆਰਟਿਸਟ ਨੂੰ ਲਿਆ ਉਹਦੇ ਵਿੱਚ ਕੰਮ ਕਰਨ ਲਈ ਜੋ ਕਿ ਤਣਾਅ ਜਾਂ ਜਿਹੜੀਆਂ ਪਹਿਲਗਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਤਾਂ ਉਹ ਫਿਲਮ 릴ੀਜ਼ ਨਹੀਂ ਹੋਣ ਦੇਣੀ ਨਹੀਂ ਤਾਂ ਅਸੀਂ ਉਹਨੂੰ ਗਦਾਰ ਕਹਾਵਾਂਗੇ ਦੇਸ਼ ਦਾ ਸਾਰੇ ਦੇਸ਼ ਦੇ ਵਿੱਚ ਇਹਨਾਂ ਦੀ ਟਰੋਲ ਆਰਮੀ ਲੱਗੀ ਅਤਾਜੀ ਗਦਾਰੀ ਹੈ ਜਿੱਤ ਗਦਾਰੀ ਹੈ ਪਾਕਿਸਤਾਨ ਨਾਲ ਕੋਈ ਸਬੰਧ ਨਹੀਂ ਰੱਖਣੇ ਪ੍ਰਧਾਨ ਮੰਤਰੀ ਜੀ ਕਹਿੰਦੇ ਕਿ ਖੂਨ ਤੇ ਪਾਣੀ ਇੱਕ ਇੱਕ ਵਾਰ ਇਕੱਠੇ ਨਹੀਂ ਵਹਿ ਸਕਦੇ ਤੇ ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਹਦਾ ਹੁੰਦਾ ਹੈ ਪ੍ਰੋਡਿਊਸਰ ਦਾ ਕਲਾਕਾਰ ਦਾ ਪਰ ਕਿਉਂਕਿ ਇੱਧਰਲੇ ਪਾਸੇ ਜਿਹੜਾ ਮੈਚ ਕੱਲ ਹੋਇਆ ਉਧਰ ਪ੍ਰੋਡਿਊਸਰ ਜਿਹੜਾ ਉਹ ਵੱਡੇ ਸਾਹਿਬ ਦਾ ਬੇਟਾ ਹੈ ਉਹਨਾਂ ਨੂੰ ਨਿਕਾਤਾ ਪੈਣਾ ਚਾਹੀਦਾ ਉਹ ਤਾਂ ਲਾਈਵ ਹੋਇਆ ਨਾ ਉਹ ਤਾਂ ਸ਼ੂਟਿੰਗ ਹੋਈ ਹੈ ਉਹ ਪਹਿਲਾਂ ਦੀ ਰੀਲੀਜ਼ਿੰਗ ਕਿਤੇ ਬਾਅਦ ਹੋਣੀ ਸੀ ਤੇ ਨਹੀਂ ਹੋਣ ਦਿੱਤੀ ਉਹਨਾਂ ਨੇ ਕੱਲ੍ਹ ਵਾਲੇ ਮੈਚ ਦਾ ਲਾਈਵ ਹੋਇਆ ਤੇ ਉਹੀ ਜਿਹੜਾ ਇਹਨਾਂ ਦਾ ਮੇਨ ਸਟ੍ਰੀਮ ਆਪਣਾ মিডিਆ ਹੁਣ ਉਹ ਕਹਿ ਰਿਹਾ ਦੇਖੋ ਕਿੰਨੀ ਬੜੀ ਬਾਤ ਹੈ ਕਿ ਹੱਥ ਨਹੀਂ ਮਿਲਿਆ ਮਤਲਬ ਇਹ ਕੋਈ ਇਹ ਦਿਨ ਆਪਾਂ ਕੁਝ ਆਪਰੇਸ਼ਨ ਸਧੂਰ ਜਿੱਤ ਗਏ ਹੱਥ ਨਹੀਂ ਮਿਲਾਏ ਖੇਡਦੇ ਤਾਂ ਹੈਗੇ ਉਹਨਾਂ ਨਾਲੋਂ ਕੈਚ ਤਾਂ ਲਏ ਨੇ ਉਹਨਾਂ ਦੇ ਫਿਰ ਛੱਕੇ ਤਾਂ ਉਹਨਾਂ ਨੂੰ ਵੀ ਮਾਰੇ ਨੇ ਉਹਨਾਂ ਨੇ ਵੀ ਮਾਰੇ ਨੇ ਜਦਾ ਹੋਵੇ ਨਾ ਵੀ ਉਹਨਾਂ ਨੇ ਸਾਡੇ ਕੈਚ ਨਹੀਂ ਲਏ ਜਾਂ ਅਸੀਂ ਉਹਨਾਂ ਦੇ ਕੈਚ ਨਹੀਂ ਲਿਆ ਅਸੀਂ ਨਹੀਂ ਉਹਨਾਂ ਦੀ ਬਾਲ ਨੂੰ ਹੱਥ ਲਾਉਂਦੇ ਇਹ ਉਹਨੂੰ ਪਾਕਿਸਤਾਨ ਦਾ ਬੱਲਾ ਲੱਗਿਆ ਹੋਇਆ ਇਹਨੂੰ ਅਸੀਂ ਨਹੀਂ ਲਾਉਂਦੇ ਹੱਥ ਫਿਰ ਤਾਂ ਤੁਸੀਂ ਖੇਡਣਾ ਕਿਉਂ ਹੈ ਜੀ ਮਤਲਬ ਅਨੁਰਾਗ ਠਾਕਰ ਜੀ ਕਹਿੰਦੇ ਕਿ ਅਕੇ ਅਨੁਰਾਗ ਠਾਕਰ ਜੀ ਕਹਿੰਦੇ ਜੀ ਕਿ ਜਿਹੜੇ ਟੂਰਨਾਮੈਂਟ ਹੁੰਦੇ ਨੇ ਮਲਟੀ ਕੰਟਰੀ ਉਹਦੇ ਚ ਖੇੜਨਾ ਪੈਂਦਾ ਅਨੁਰਾਗ ਠਾਕਰ ਜੀ ਕਦੋਂ ਜੰਮੇ ਹੋਣੇ ਮੈਨੂੰ ਪਤਾ ਨਹੀਂ ਪਰ ਕਦੋਂ ਤੋਂ ਤਾਂ ਬਾਈਕਾਟ ਚੱਲ ਰਿਹਾ ਜੀ 87 ਚ ਬਾਈਕਾਟ ਹੋਇਆ ਏਸ਼ੀਆ ਕੱਪ ਦਾ ਵਰਲਡ ਕੱਪ ਚ ਬਾਈਕਾਟ ਹੋਇਆ ਕਿ ਨਹੀਂ ਖੇੜਦੇ ਸੀ ਇਹਨਾਂ ਉਦੋਂ ਫਿਰ ਉਹ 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 ਤਾਂ ਵਰਡ ਕੱਪ ਤੋਂ ਤਾਂ ਵੱਡਾ ਕੋਈ ਮਲਟੀਨੇਸ਼ਨਲ ਟੂਰਨਾਮੈਂਟ ਨਹੀਂ ਨਾ ਜਿਸ ਵਿੱਚ ਜਿਹੜਾ ਜਿਹੜਾ ਵਰਲਡ ਕੱਪ ਸ਼੍ਰੀਲੰਕਾ ਨੇ ਜਿੱਤਿਆ ਸੀ ਸੋ ਮਤਲਬ ਆਪਣੇ ਹਿਸਾਬ ਨਾਲ ਹੀ ਕਰੀ ਜਾਂਦੇ ਹੋ ਫਿਲਮ ਰਿਲੀਜ਼ ਨਹੀਂ ਹੋਣ ਦੇਣੀ ਗਦਾਰੋਂ ਪਾਕਿਸਤਾਨੀ ਕਲਾਕਾਰ ਨੇ ਤੇ ਫਿਰ ਮੈਚ ਹੋ ਜਾਊਗਾ ਕ੍ਰਿਕਟ ਦਾ ਪਾਰ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਜੀ ਕਿਹੜੀ ਮਜਬੂਰੀ ਸੀ ਮੈਚ ਕਰਾਉਣ ਦੀ ਉਹ ਮੈਚ ਦੇ ਵਿੱਚੋਂ ਪਾਕਿਸਤਾਨ ਬੋਰਡ ਨੂੰ ਵੀ ਹਿੱਸਾ ਜਾਊਗਾ ਮੈਚ ਖੇਡਣ ਦਾ ਤੇ ਫਿਰ ਉਹ ਉਹ ਕਿੱਥੇ ਇਸਤੇਮਾਲ ਕਰਨਗੇ ਨਾਲ ਫਾਇਦਾ ਪਾਕਿਸਤਾਨ ਦਾ ਉੱਥੇ ਕਿਹੜਾ ਕੋਈ ਕੋਈ ਬਾਡੀ ਜਿਹੜੀ ਆ ਉਹ ਇੰਡੀਪੈਂਡੈਂਟ ਹੈ ਉਹ ਆਰਮੀ ਦੇ ਅੰਦਰ ਸਾਰਾ ਕੁਝ ਉਹ ਲੈ ਜਾਣਗੇ ਪੈਸੇ ਲਿਆਓ ਪੈਸੇ ਜੀ ਚਾਹੀਦੇ ਆ ਉਧਰ ਬੰਦੇ ਭੇਜਣੇ ਆ ਉਧਰ ਚਿੱਟਾ ਭੇਜਣੇ ਆ ਉਧਰ ਬਦੂ ਕਾ ਭੇਜਣੀ ਹੈ ਉਦੋਂ ਉਦੋਂ ਕਹਿੰਦੇ ਵਸੇਤਾ ਜੀ ਖੇਡਣਾ ਬਹੁਤ ਜ਼ਰੂਰੀ ਸੀ ਕੀ ਮਜੂਰੀ ਸੀ ਫਿਰ ਚਲੋ ਠੀਕ ਹੈ ਮੈਚ ਖੇਡ ਲਿਓ ਕੋਈ ਗੱਲ ਨਹੀਂ ਫਿਰ ਸਰਦਾਲੂਆਂ ਤੋਂ ਕੀ ਕਸੂਰ ਹੋ ਗਿਆ ਜੀ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹਨਾਂ ਨੂੰ ਉਹ ਨਹੀਂ ਜਾ ਸਕਦੇ ਜੇ ਮੈਚ ਖੇਡਸਾ ਦੇ ਉੱਪਰ ਕਰਤਾਰਪੁਰ ਸਾਹਿਬ ਜਾਂ ਨਨਖਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਅਰਜ਼ੇ ਜੀ ਫਿਰ ਮੈਂ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ ਕਦੇ ਮਰ ਜਾ ਚੀੜੀਏ ਕਦੇ ਜਿਉਂਦੀ ਹੋ ਜਾ ਚੀੜੀਏ ਐਂ ਚੱਲੂਗਾ ਅਫਗਾਨਿਸਤਾਨ ਚ ਆਫਤ ਆਈ 1 ਮਿੰਟ ਚ ਪੈਸੇ ਪਹੁੰਚ ਜਾਂਦੇ ਜੀ ਜਿਹੜੇ ਕਿ ਸਾਨੂੰ ਲੁੱਟਣ ਆਉਂਦੇ ਰਹੇ ਪਹਿਲਾਂ ਅਫਗਾਨੀ ਪੰਜਾਬ ਚ ਆਫਤ ਆਈ ਅਨੇ ਦਿਨਾਂ ਬਾਅਦ ਆਏ 1600 ਕਰੋੜ ਰੁਪਏ ਅਨਾਉਂਸ ਕਰ ਗਏ ਅੱਜ ਵੀ ਮੈਂ ਚੀਫ ਸੈਕਟਰੀ ਨੂੰ ਪੁੱਛਿਆ ਅਜੇ ਤੱਕ 1 ਰੁਪਇਆ ਨਹੀਂ ਆਇਆ ਜੀ ਮਤਲਬ ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ ਤਵੇ ਕਿਉਂਗਾ ਨਹੀਂ ਪੰਜਾਬ ਤੁਹਾਨੂੰ ਜਿਤਾਉਂਦਾ ਫਿਰ ਕੀ ਹੁੰਦਾ ਬਹੁਤ ਕੁਝ ਆ ਤੁਹਾਡੇ ਕੋਲੇ ਜਿੜ ਤੇ ਜਿੜ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾਂ ਮੁਤਾਬਕ ਚੱਲਦੀ ਤੁਸੀਂ ਫਿਰ ਐ ਦੁਸ਼ਮਣੀਆਂ ਕਿੱਡੋਂ ਕਿ ਛੱਡਣਾ ਆ ਹੁਣ ਤੱਕ ਭਾਜਪਾ ਵਾਲੇ ਉਲਟੇ ਸਿਲਦੇ ਸਵਾਲ ਜੇ ਪੁੱਛੀ ਜਾਂਦੇ ਰਹਿੰਦੇ ਸੀ ਆ ਕਰੋ ਜਾਂ ਦੱਸੋ ਜੀ ਹੁਣ ਜਕਰ ਸਾਹਿਬ ਹੁਣ ਪੁੱਛੋ ਸਾਹਿਬ ਜੀ ਜਕਰ ਸਾਹਿਬ ਸਾਹਿਬ ਜੀ ਸ਼ਾਇਦ ਕਰਨਗੇ ਪ੍ਰੈਸ ਕਾਨਫਰੰਸ ਤੋਂ ਬਾਅਦ ਸਾਹਿਬ ਜੀ ਹੁਣ ਤਾਂ ਪੁੱਛ ਲਓ ਬਿੱਟੂ ਜੀ ਤੁਸੀਂ ਪੁੱਛ ਲਓ ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ ਵੀ ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤਿਆਸੀ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ ਕਿ ਸਾਡੇ ਲਈ ਕੋਈ ਰਾਜਨੀਤਿਕ ਜਬ ਕਾਰੋਬਾਰ ਨਹੀਂ ਹੈ ਕਿ ਸਾਡੀ ਆਸ ਹੈ ਹਰ ਰੋਜ਼ ਅਰਦਾਸ ਦੇ ਵਿੱਚ ਅਸੀਂ ਇਹ ਪ੍ਰਮਾਤਮਾ ਤੋਂ ਮੰਗਦੇ ਹਾਂ ਕਿ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਨੂੰ ਜਿਹਨਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਉਹਨਾਂ ਦੀ ਸੇਵਾ ਸੰਭਾਲਦਾ ਅਸੀਂ ਜਿਮੇਦਾਰੀ ਮੰਗਦੇ ਆ ਉਹਨਾਂ ਦੀ ਸੇਵਾ ਸੰਭਾਲ ਦੀ ਕਿ ਖਾਲਸਾ ਜੀ ਨੂੰ ਬਖਸ਼ੋ ਤੁਸੀਂ ਤੇ ਮੱਥਾ ਟੇਕਣੇ ਜਾ ਸਕਦੇ ਕਿਉਂਕਿ ਪਾਕਿਸਤਾਨ ਨਾਲ ਸੰਬੰਧ ਖਰਾਬ ਨਹੀਂ ਹੈ ਮੈਚ ਖੇਡ ਜਾ ਦੇ ਉਹਨਾਂ ਨੂੰ ਕਿਉਂਕਿ ਉਹ ਉਹ ਫਿਰ ਉਧਰਲੇ ਪਾਸੇ ਆਉਂਦਾ ਨਾ ਘਾਟਾ ਪੈ ਜਾਊਗਾ ਪ੍ਰੋਡਿਊਸਰ ਉਹ ਨੇ ਮੈਂ ਹੈਰਾਨ ਆ ਮੀਡੀਆ ਤੋਂ ਉਹੀ ਮੀਡੀਆ ਹੁਣ ਇਹਨੂੰ ਪੋਜਿਟਿਵ ਬਣਾ ਰਿਹਾ ਦੇਖਿਓ ਸੰਦੂਰ ਕੇ ਬਾਦ ਕੈਸੇ ਪਾਕਿਸਤਾਨ ਕੋ ਹਰਾਇਆ ਨਾਲੇ ਕਹਿੰਦੇ ਸਪੋਰਟਸ ਨੂੰ ਲਾਗ ਦੇਖੋ ਨਾਲੇ ਸੰਦੂਰ ਨਾਲ ਜੁੜੀ ਜਾਂਦੇ ਆ ਉਹ ਤਾਂ ਕਰ ਜੋ ਤਾਂहां ਤੋਂ ਹੁਕਮ ਆਉਂਦਾ ਤਾਂ ਉਹੀ ਕਹਿੰਦੇ ਵਿਚਾਰੇ ਪਰ ਅਸੀਂ ਇਦਾਂ ਨਹੀਂ ਹੈਗੇ ਅੱਜ ਤਾਂ ਆਪਣੇ ਵਿਚਾਰ ਸਪਸ਼ਟ ਤੌਰ ਤੇ ਲੋਕਾਂ ਨੂੰ ਦੱਸਾਂਗੇ ਕਿਉਂਕਿ ਸਾਡਾ ਕਲਚਰ ਸਮਝ ਆ ਜੀ ਸਾਡੇ ਜਿਹੜੇ ਉਧਰ ਰਹਿ ਗਿਆ ਇੱਕ ਭਾਈ ਇੱਕ ਭਾਈ ਇੱਧਰ ਰਹਿ ਗਿਆ ਸੀ ਤਾਂ ਐਂ ਤਰਸੀ ਜਾਂਦੀਆਂ ਜੀ ਮਿਲਣ ਨੂੰ ਸੋ ਦੋਨੋਂ ਜਿਹੜੀਆਂ ਖਾਸ ਤੌਰ ਤੇ ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ ਜਿਹੜੀਆਂ ਦੋਨੋਂ ਜਿਹੜੇ ਸਾਡੇ ਸਮਝ ਲਓ ਸਾਡੇ ਲਈ ਤਾਂ ਇਹ ਤੀਰਥ ਸਥਾਨ ਨੇ ਇੱਥਾ ਮੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਨਨਕਾਣਾ ਸਾਹਿਬ ਕਰਤਾਰਪੁਰ ਸਾਹਿਬ ਉਹਨੇ ਜ਼ਿੰਦਗੀ ਦੇ ਆਖਰੀ ਜਿਹੜੇ ਸਾਲ ਸੀ ਉਹ ਬਤਾਏ ਤੂੰ ਸਾਡੇ ਲਈ ਤਾਂ ਬਹੁਤ ਵੱਡਾ ਮਹਿਨਾ ਇਸ ਗੱਲ ਦਾ afghanistan ਨੂੰ ਤੁਸੀਂ ਭੇਜ ਦਿੰਨੇ ਹੋ ਨਾਲ ਦੀ ਨਾਲ ਜਿਹੜੀ ਮਦਦ ਪੰਜਾਬ ਲਈ ਤੁਹਾਡੇ ਕੋਲ ਟਾਈਮ ਹੈ